ਦੇਖੋ, ਅੱਜ ਇੱਕ ਪੁਰਬ ਹੁੰਦਾ ਏ, ਇੱਕ ਫੈਸਟੀਵਲ ਆ ਜਿਹੜੀ ਇਲੈਕਸ਼ਨ ਆ, ਤੇ ਅੱਜ ਬੀਜੇਪੀ ਦਾ ਕੈਂਡੀਡੇਟ ਹੋਣ ਨਾਤੇ, ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੋਣ ਨਾਤੇ ਅੱਜ ਗਿਆਰਾਂ ਵਜੇ ਆਪਾਂ ਆਪਣਾ ਨੋਮੀਨੇਸ਼ਨ ਫਾਈਲ ਕਰਾਂਗੇ, ਪਰਚਾ ਦਾਖਲ ਕਰਾਂਗੇ। ਤੇ ਲੁਧਿਆਣੇ ਬੜਾ ਵੱਡਾ ਉਤਸ਼ਾਹ ਹੈ ਜੋ ਸਾਡੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ ਲੋਕ ਪਹਿਲੀ ਵਾਰ ਪੰਜਾਬ 'ਚ ਤੇ ਲੁਧਿਆਣਾ 'ਚ ਵੋਟ ਕਰਨਾ ਚਾਹੁੰਦੇ ਆ। ਲੋਕ ਸਿਰਫ ਤੇ ਸਿਰਫ ਇੱਕੋ ਹੀ ਏਜੰਡੇ ਤੇ, ਡਿਵੈਲਪਮੈਂਟ ਦੇ ਏਜੰਡੇ ਤੇ ਵੋਟ ਕਰਨਾ ਚਾਹੁੰਦੇ ਆ। ਹੋਰ ਸਭ ਪਾਰਟੀਆਂ ਜਿਹੜੀਆਂ ਉਹ ਆਪਣੀਆਂ ਆਪਣੀਆਂ ਗੱਲਾਂ, ਆਪਣੇ ਆਪਣੇ ਕਿਸੇ ਨੂੰ ਪੁੱਠਾ ਸਿੱਧਾ ਬੋਲ ਬੋਲ ਕੇ, ਪਰ ਇੱਕੋ ਏਜੰਡਾ। ਮੈਂ ਲੁਧਿਆਣੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕੋ ਇੱਕ ਨਰਿੰਦਰ ਮੋਦੀ ਜੀ ਦਾ ਜੋ ਸਭ ਕੁਝ ਬਦਲ ਕੇ ਰੱਖਤਾ ਜਿਨ੍ਹਾਂ ਨੇ ਦੇਸ਼ ਦਾ, ਅੱਜ ਦੇਸ਼ ਦੁਨੀਆ ਦੇ ਵਿੱਚ ਤਾਕਤ ਬਣ ਗਿਆ। ਤੁਸੀਂ ਇੰਨਾ ਅੰਦਾਜ਼ਾ ਲਾਓ, ਉਵੇਂ ਹੀ ਦੇਸ਼ ਦੇ ਵਿੱਚ ਤਾਕਤ ਬਣਾਉਣੀ ਆ ਲੁਧਿਆਣੇ ਦੀ, ਤੇ ਅੱਜ ਉਹਦੀ ਸ਼ੁਰੂਆਤ ਨੀਂਹ ਆ ਜਿਹੜੀ ਅੱਜ ਉਹ ਲੁਧਿਆਣੇ ਨੂੰ ਸ੍ਰੇਸ਼ਟ ਬਣਾਉਣ ਦੀ ਨੀਂਹ ਆ ਅੱਜ ਉਹ ਧਰੀ ਗਈ ਆ। ਦੇਖੋ, ਅੱਜ ਇੱਕ ਪੁਰਬ ਹੁੰਦਾ ਏ, ਇੱਕ ਫੈਸਟੀਵਲ ਆ ਜਿਹੜੀ ਇਲੈਕਸ਼ਨ ਆ, ਤੇ ਅੱਜ ਬੀਜੇਪੀ ਦਾ ਕੈਂਡੀਡੇਟ ਹੋਣ ਨਾਤੇ, ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੋਣ ਨਾਤੇ ਅੱਜ ਗਿਆਰਾਂ ਵਜੇ ਆਪਾਂ ਆਪਣਾ ਨੋਮੀਨੇਸ਼ਨ ਫਾਈਲ ਕਰਾਂਗੇ, ਪਰਚਾ ਦਾਖਲ ਕਰਾਂਗੇ। ਤੇ ਲੁਧਿਆਣੇ ਬੜਾ ਵੱਡਾ ਉਤਸ਼ਾਹ ਹੈ ਜੋ ਸਾਡੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ ਲੋਕ ਪਹਿਲੀ ਵਾਰ ਪੰਜਾਬ 'ਚ ਤੇ ਲੁਧਿਆਣਾ 'ਚ ਵੋਟ ਕਰਨਾ ਚਾਹੁੰਦੇ ਆ। ਲੋਕ ਸਿਰਫ ਤੇ ਸਿਰਫ ਇੱਕੋ ਹੀ ਏਜੰਡੇ ਤੇ, ਡਿਵੈਲਪਮੈਂਟ ਦੇ ਏਜੰਡੇ ਤੇ ਵੋਟ ਕਰਨਾ ਚਾਹੁੰਦੇ ਆ। ਹੋਰ ਸਭ ਪਾਰਟੀਆਂ ਜਿਹੜੀਆਂ ਉਹ ਆਪਣੀਆਂ ਆਪਣੀਆਂ ਗੱਲਾਂ, ਆਪਣੇ ਆਪਣੇ ਕਿਸੇ ਨੂੰ ਪੁੱਠਾ ਸਿੱਧਾ ਬੋਲ ਬੋਲ ਕੇ, ਪਰ ਇੱਕੋ ਏਜੰਡਾ। ਮੈਂ ਲੁਧਿਆਣੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕੋ ਇੱਕ ਨਰਿੰਦਰ ਮੋਦੀ ਜੀ ਦਾ ਜੋ ਸਭ ਕੁਝ ਬਦਲ ਕੇ ਰੱਖਤਾ ਜਿਨ੍ਹਾਂ ਨੇ ਦੇਸ਼ ਦਾ, ਅੱਜ ਦੇਸ਼ ਦੁਨੀਆ ਦੇ ਵਿੱਚ ਤਾਕਤ ਬਣ ਗਿਆ। ਤੁਸੀਂ ਇੰਨਾ ਅੰਦਾਜ਼ਾ ਲਾਓ, ਉਵੇਂ ਹੀ ਦੇਸ਼ ਦੇ ਵਿੱਚ ਤਾਕਤ ਬਣਾਉਣੀ ਆ ਲੁਧਿਆਣੇ ਦੀ, ਤੇ ਅੱਜ ਉਹਦੀ ਸ਼ੁਰੂਆਤ ਨੀਂਹ ਆ ਜਿਹੜੀ ਅੱਜ ਉਹ ਲੁਧਿਆਣੇ ਨੂੰ ਸ੍ਰੇਸ਼ਟ ਬਣਾਉਣ ਦੀ ਨੀਂਹ ਆ ਅੱਜ ਉਹ ਧਰੀ ਗਈ ਆ। ਦੇਖੋ, ਅੱਜ ਇੱਕ ਪੁਰਬ ਹੁੰਦਾ ਏ, ਇੱਕ ਫੈਸਟੀਵਲ ਆ ਜਿਹੜੀ ਇਲੈਕਸ਼ਨ ਆ, ਤੇ ਅੱਜ ਬੀਜੇਪੀ ਦਾ ਕੈਂਡੀਡੇਟ ਹੋਣ ਨਾਤੇ, ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੋਣ ਨਾਤੇ ਅੱਜ ਗਿਆਰਾਂ ਵਜੇ ਆਪਾਂ ਆਪਣਾ ਨੋਮੀਨੇਸ਼ਨ ਫਾਈਲ ਕਰਾਂਗੇ, ਪਰਚਾ ਦਾਖਲ ਕਰਾਂਗੇ। ਤੇ ਲੁਧਿਆਣੇ ਬੜਾ ਵੱਡਾ ਉਤਸ਼ਾਹ ਹੈ ਜੋ ਸਾਡੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ ਲੋਕ ਪਹਿਲੀ ਵਾਰ ਪੰਜਾਬ 'ਚ ਤੇ ਲੁਧਿਆਣਾ 'ਚ ਵੋਟ ਕਰਨਾ ਚਾਹੁੰਦੇ ਆ। ਲੋਕ ਸਿਰਫ ਤੇ ਸਿਰਫ ਇੱਕੋ ਹੀ ਏਜੰਡੇ ਤੇ, ਡਿਵੈਲਪਮੈਂਟ ਦੇ ਏਜੰਡੇ ਤੇ ਵੋਟ ਕਰਨਾ ਚਾਹੁੰਦੇ ਆ। ਹੋਰ ਸਭ ਪਾਰਟੀਆਂ ਜਿਹੜੀਆਂ ਉਹ ਆਪਣੀਆਂ ਆਪਣੀਆਂ ਗੱਲਾਂ, ਆਪਣੇ ਆਪਣੇ ਕਿਸੇ ਨੂੰ ਪੁੱਠਾ ਸਿੱਧਾ ਬੋਲ ਬੋਲ ਕੇ, ਪਰ ਇੱਕੋ ਏਜੰਡਾ। ਮੈਂ ਲੁਧਿਆਣੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕੋ ਇੱਕ ਨਰਿੰਦਰ ਮੋਦੀ ਜੀ ਦਾ ਜੋ ਸਭ ਕੁਝ ਬਦਲ ਕੇ ਰੱਖਤਾ ਜਿਨ੍ਹਾਂ ਨੇ ਦੇਸ਼ ਦਾ, ਅੱਜ ਦੇਸ਼ ਦੁਨੀਆ ਦੇ ਵਿੱਚ ਤਾਕਤ ਬਣ ਗਿਆ। ਤੁਸੀਂ ਇੰਨਾ ਅੰਦਾਜ਼ਾ ਲਾਓ, ਉਵੇਂ ਹੀ ਦੇਸ਼ ਦੇ ਵਿੱਚ ਤਾਕਤ ਬਣਾਉਣੀ ਆ ਲੁਧਿਆਣੇ ਦੀ, ਤੇ ਅੱਜ ਉਹਦੀ ਸ਼ੁਰੂਆਤ ਨੀਂਹ ਆ ਜਿਹੜੀ ਅੱਜ ਉਹ ਲੁਧਿਆਣੇ ਨੂੰ ਸ੍ਰੇਸ਼ਟ ਬਣਾਉਣ ਦੀ ਨੀਂਹ ਆ ਅੱਜ ਉਹ। ਦੇਖੋ, ਅੱਜ ਇੱਕ ਪੁਰਬ ਹੁੰਦਾ ਹੈ, ਇੱਕ ਫੈਸਟੀਵਲ ਆ ਜਿਹੜੀ ਇਲੈਕਸ਼ਨ ਆ, ਤੇ ਅੱਜ ਬੀਜੇਪੀ ਦਾ ਕੈਂਡੀਡੇਟ ਹੋਣ ਨਾਤੇ, ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੋਣ ਨਾਤੇ ਅੱਜ ਗਿਆਰਾਂ ਵਜੇ ਆਪਾਂ ਆਪਣਾ ਨੋਮੀਨੇਸ਼ਨ ਫਾਈਲ ਕਰਾਂਗੇ, ਪਰਚਾ ਦਾਖਲ ਕਰਾਂਗੇ। ਤੇ ਲੁਧਿਆਣੇ ਬੜਾ ਵੱਡਾ ਉਤਸ਼ਾਹ ਹੈ ਜੋ ਸਾਡੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ ਲੋਕ ਪਹਿਲੀ ਵਾਰ ਪੰਜਾਬ 'ਚ ਤੇ ਲੁਧਿਆਣਾ 'ਚ ਵੋਟ ਕਰਨਾ ਚਾਹੁੰਦੇ ਆ। ਲੋਕ ਸਿਰਫ ਤੇ ਸਿਰਫ ਇੱਕੋ ਹੀ ਏਜੰਡੇ ਤੇ, ਡਿਵੈਲਪਮੈਂਟ ਦੇ ਏਜੰਡੇ ਤੇ ਵੋਟ ਕਰਨਾ ਚਾਹੁੰਦੇ ਆ। ਹੋਰ ਸਭ ਪਾਰਟੀਆਂ ਜਿਹੜੀਆਂ ਉਹ ਆਪਣੀਆਂ ਆਪਣੀਆਂ ਗੱਲਾਂ, ਆਪਣੇ ਆਪਣੇ ਕਿਸੇ ਨੂੰ ਪੁੱਠਾ ਸਿੱਧਾ ਬੋਲ ਬੋਲ ਕੇ, ਪਰ ਇੱਕੋ ਏਜੰਡਾ। ਮੈਂ ਲੁਧਿਆਣੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕੋ ਇੱਕ ਨਰਿੰਦਰ ਮੋਦੀ ਜੀ ਦਾ ਜੋ ਸਭ ਕੁਝ ਬਦਲ ਕੇ ਰੱਖਤਾ ਜਿਨ੍ਹਾਂ ਨੇ ਦੇਸ਼ ਦਾ, ਅੱਜ ਦੇਸ਼ ਦੁਨੀਆ ਦੇ ਵਿੱਚ ਤਾਕਤ ਬਣ ਗਿਆ, ਤੁਸੀਂ ਇੰਨਾ ਅੰਦਾਜ਼ਾ ਲਾਓ। ਉਵੇਂ ਹੀ ਦੇਸ਼ ਦੇ ਵਿੱਚ ਤਾਕਤ ਬਣਾਉਣੀ ਆ ਲੁਧਿਆਣੇ ਦੀ, ਤੇ ਅੱਜ ਉਹਦੀ ਸ਼ੁਰੂਆਤ ਨੀਂਹ ਆ ਜਿਹੜੀ ਅੱਜ ਉਹ ਲੁਧਿਆਣੇ ਨੂੰ ਸ੍ਰੇਸ਼ਟ ਬਣਾਉਣ ਦੀ ਨੀਂਹ ਆ ਅੱਜ ਉਹ ਧਰੀ ਗਈ ਆ। ਦੇਖੋ, ਅੱਜ ਇੱਕ ਪੁਰਬ ਹੁੰਦਾ ਹੈ, ਇੱਕ ਫੈਸਟੀਵਲ ਆ ਜਿਹੜੀ ਇਲੈਕਸ਼ਨ ਆ, ਤੇ ਅੱਜ ਬੀਜੇਪੀ ਦਾ ਕੈਂਡੀਡੇਟ ਹੋਣ ਨਾਤੇ, ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੋਣ ਨਾਤੇ ਅੱਜ ਗਿਆਰਾਂ ਵਜੇ ਆਪਾਂ ਆਪਣਾ ਨੋਮੀਨੇਸ਼ਨ ਫਾਈਲ ਕਰਾਂਗੇ, ਪਰਚਾ ਦਾਖਲ ਕਰਾਂਗੇ। ਤੇ ਲੁਧਿਆਣੇ ਬੜਾ ਵੱਡਾ ਉਤਸ਼ਾਹ ਹੈ ਜੋ ਸਾਡੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ ਲੋਕ ਪਹਿਲੀ ਵਾਰ ਪੰਜਾਬ 'ਚ ਤੇ ਲੁਧਿਆਣਾ 'ਚ ਵੋਟ ਕਰਨਾ ਚਾਹੁੰਦੇ ਆ। ਲੋਕ ਸਿਰਫ ਤੇ ਸਿਰਫ ਇੱਕੋ ਹੀ ਏਜੰਡੇ ਤੇ, ਡਿਵੈਲਪਮੈਂਟ ਦੇ ਏਜੰਡੇ ਤੇ ਵੋਟ ਕਰਨਾ ਚਾਹੁੰਦੇ ਆ। ਹੋਰ ਸਭ ਪਾਰਟੀਆਂ ਜਿਹੜੀਆਂ ਉਹ ਆਪਣੀਆਂ ਆਪਣੀਆਂ ਗੱਲਾਂ, ਆਪਣੇ ਆਪਣੇ ਕਿਸੇ ਨੂੰ ਪੁੱਠਾ ਸਿੱਧਾ ਬੋਲ ਬੋਲ ਕੇ, ਪਰ ਇੱਕੋ ਏਜੰਡਾ। ਮੈਂ ਲੁਧਿਆਣੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕੋ ਇੱਕ ਨਰਿੰਦਰ ਮੋਦੀ ਜੀ ਦਾ ਜੋ ਸਭ ਕੁਝ ਬਦਲ ਕੇ ਰੱਖਤਾ ਜਿਨ੍ਹਾਂ ਨੇ ਦੇਸ਼ ਦਾ, ਅੱਜ ਦੇਸ਼ ਦੁਨੀਆ ਦੇ ਵਿੱਚ ਤਾਕਤ ਬਣ ਗਿਆ, ਤੁਸੀਂ ਇੰਨਾ ਅੰਦਾਜ਼ਾ ਲਾਓ। ਉਵੇਂ ਹੀ ਦੇਸ਼ ਦੇ ਵਿੱਚ ਤਾਕਤ ਬਣਾਉਣੀ ਆ ਲੁਧਿਆਣੇ ਦੀ, ਤੇ ਅੱਜ ਉਹਦੀ ਸ਼ੁਰੂਆਤ ਨੀਂਹ ਆ ਜਿਹੜੀ ਅੱਜ ਉਹ ਲੁਧਿਆਣੇ ਨੂੰ ਸ੍ਰੇਸ਼ਟ ਬਣਾਉਣ ਦੀ ਨੀਂਹ ਆ ਅੱਜ ਉਹ ਧਰੀ ਗਈ ਆ। ਦੇਖੋ, ਅੱਜ ਇੱਕ ਪੁਰਬ ਹੁੰਦਾ ਹੈ, ਇੱਕ ਫੈਸਟੀਵਲ ਆ ਜਿਹੜੀ ਇਲੈਕਸ਼ਨ ਆ, ਤੇ ਅੱਜ ਬੀਜੇਪੀ ਦਾ ਕੈਂਡੀਡੇਟ ਹੋਣ ਨਾਤੇ, ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਹੋਣ ਨਾਤੇ ਅੱਜ ਗਿਆਰਾਂ ਵਜੇ ਆਪਾਂ ਆਪਣਾ ਨੋਮੀਨੇਸ਼ਨ ਫਾਈਲ ਕਰਾਂਗੇ, ਪਰਚਾ ਦਾਖਲ ਕਰਾਂਗੇ। ਤੇ ਲੁਧਿਆਣੇ ਬੜਾ ਵੱਡਾ ਉਤਸ਼ਾਹ ਹੈ ਜੋ ਸਾਡੇ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਨੂੰ ਲੋਕ ਪਹਿਲੀ ਵਾਰ ਪੰਜਾਬ 'ਚ ਤੇ ਲੁਧਿਆਣਾ 'ਚ ਵੋਟ ਕਰਨਾ ਚਾਹੁੰਦੇ ਆ। ਲੋਕ ਸਿਰਫ ਤੇ ਸਿਰਫ ਇੱਕੋ ਹੀ ਏਜੰਡੇ ਤੇ, ਡਿਵੈਲਪਮੈਂਟ ਦੇ ਏਜੰਡੇ ਤੇ ਵੋਟ ਕਰਨਾ ਚਾਹੁੰਦੇ ਆ। ਹੋਰ ਸਭ ਪਾਰਟੀਆਂ ਜਿਹੜੀਆਂ ਉਹ ਆਪਣੀਆਂ ਆਪਣੀਆਂ ਗੱਲਾਂ, ਆਪਣੇ ਆਪਣੇ ਕਿਸੇ ਨੂੰ ਪੁੱਠਾ ਸਿੱਧਾ ਬੋਲ ਬੋਲ ਕੇ, ਪਰ ਇੱਕੋ ਏਜੰਡਾ। ਮੈਂ ਲੁਧਿਆਣੇ ਵਾਸੀਆਂ ਨੂੰ ਅਪੀਲ ਕਰਦਾ ਵੀ ਇੱਕੋ ਇੱਕ ਨਰਿੰਦਰ ਮੋਦੀ ਜੀ ਦਾ ਜੋ ਸਭ ਕੁਝ ਬਦਲ ਕੇ ਰੱਖਤਾ ਜਿਨ੍ਹਾਂ ਨੇ ਦੇਸ਼ ਦਾ, ਅੱਜ ਦੇਸ਼ ਦੁਨੀਆ ਦੇ ਵਿੱਚ ਤਾਕਤ ਬਣ ਗਿਆ, ਤੁਸੀਂ ਇੰਨਾ ਅੰਦਾਜ਼ਾ ਲਾਓ। ਉਵੇਂ ਹੀ ਦੇਸ਼ ਦੇ ਵਿੱਚ ਤਾਕਤ ਬਣਾਉਣੀ ਆ ਲੁਧਿਆਣੇ ਦੀ, ਤੇ ਅੱਜ ਉਹਦੀ ਸ਼ੁਰੂਆਤ ਨੀਂਹ ਆ ਜਿਹੜੀ ਅੱਜ ਉਹ ਲੁਧਿਆਣੇ ਨੂੰ ਸ੍ਰੇਸ਼ਟ ਬਣਾਉਣ ਦੀ ਨੀਂਹ ਆ ਅੱਜ ਉਹ ਧਰੀ ਗਈ ਆ।